ਦੂਸਰੇ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦਾ ਅਕਾਲ ਤਖਤ ਹੈ। ਦਿੱਲੀ ਦਾ ਤਖਤ ਗੁਰੂ ਪਿਆਰਿਓ ਗੁਰੂ ਨਾਨਕ ਦੇ ਘਰ ਦੇ ਨਾਲ ਈਰਖਾ ਕਰਦਾ ਪਹਿਲਾਂ ਤੋਂ ਆਉਂਦਾ, ਅੱਜ ਵੀ ਕਰ ਰਿਹਾ ਹੈ। ਅੱਜ ਵੀ ਕੋਈ ਸੱਚ ਬੋਲਦਾ ਹੈ, ਗੁਰੂ ਦੇ ਨਾਲ ਜੋੜਦਾ ਹੈ, ਉਸ ਨੂੰ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ ਹੈ, ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ ਹਨ। ਪਰ ਜਿਹੜੇ ਤਖਤ ਤੇ ਬੈਠ ਕੇ ਦਿੱਲੀ ਦਾ ਰਾਜਾ ਗੁਰੂ ਪਿਆਰਿਓ ਕਹਿੰਦਾ ਸੀ ਵੀ ਇਹਦੀ ਖੋਪਰੀ ਲਾਹ ਦਿਓ, ਇਹਨੂੰ ਚਰਖੜੀ ਤੇ ਚਾੜ੍ਹ ਦਿਓ, ਇਹ ਸਿੱਖ ਨੂੰ ਦੇਗ ਦੇ ਵਿੱਚ ਉਬਾਲ ਦਿਓ, ਉਹ ਤਖਤ ਗੁਰੂ ਪਿਆਰਿਓ ਸਿੱਖਾਂ ਨੇ ਹਾਥੀ ਦੇ ਮਗਰ ਪਾ ਕੇ ਹਰਿਮੰਦਰ ਸਾਹਿਬ ਦੇ ਵਿੱਚ ਲਿਆ ਕੇ ਰੱਖਿਆ ਹੈ। ਅੱਜ ਵੀ ਤੁਸੀਂ ਦੇਖ ਸਕਦੇ ਹੋ। ਜਿਹੜਾ ਗੁਰੂ ਦਾ ਇਤਿਹਾਸ ਹੈ, ਖਾਲਸਾ ਅਕਾਲ ਪੁਰਖ ਕੀ ਫੌਜ ਹੈ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਗੁਰੂ ਪਿਆਰੋ, ਦਸਵੇਂ ਗ੍ਰੰਥ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ ਵੀ ਇਹ ਖਾਲਸਾ ਅਕਾਲ ਪੁਰਖ ਦੀ ਫੌਜ ਹੈ। ਕਿਹੜੇ ਦੀ? ਜਿਹੜਾ ਗੁਰੂ ਪਿਆਰੋ ਤਖਤ ਬਣਾਇਆ ਹੈ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਨੇ। ਉਹ ਅਕਾਲ ਪੁਰਖ ਦੀ ਸ੍ਰਿਸ਼ਟੀ ਸਾਜੀ ਹੈ, ਉਹਨੇ ਤਿੰਨ ਧਰਮ ਪੈਦਾ ਕੀਤੇ ਹੈ। ਸੋ ਆਓ ਗੁਰੂ ਪਿਆਰਿਓ, ਸਮਾਂ ਬਾਹਲਾ ਨਹੀਂ ਲੈਂਦੇ, ਇੱਕ ਕਵਿਤਾ ਜਾਂ ਦੋ ਗਾਵਾਂਗੇ, ਆਪ ਦੇ ਨਾਲ ਸਾਂਝੀਆਂ ਕਰਦੇ ਹਾਂ। ਸੁੱਤਾ ਝੰਡਿਆਂ ਤੇ ਵਿਖੜੇ ਪੈਂਡਿਆਂ ਤੇ ਖੌਫਨਾਕ ਰਾਤਾਂ ਘੋਲ ਘਾਲੀਆਂ ਨੇ। ਮਾਤਾ ਪਿਤਾ ਤੇ ਪੁੱਤਰ ਸ਼ਹੀਦ ਹੋ ਗਈ ਓ, ਮਾਤਾ ਪਿਤਾ ਤੇ ਪੁੱਤਰ ਸ਼ਹੀਦ ਹੋ ਗਏ, ਉਹਦੇ ਚਿਹਰੇ ਤੇ ਅਜੇ ਵੀ ਲਾਲੀਆਂ ਨੇ। ਉਹਨੇ ਆਪਣੇ ਦੀਵੇ ਬੁਝਾ ਕੇ ਤੇ ਦੇਸ਼ ਵਿੱਚ ਦੀਵਾਲੀਆਂ ਬਾਲੀਆਂ ਨੇ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਲੰਗਰ ਗੁਰਾਂ ਦੇ ਚੱਲਦੇ ਹਾਂ, ਚੱਲਦੇ ਬੇਅੰਤ ਭੰਡਾਰੇ। ਰਸਦਾਂ ਦਰਗਾਹੋਂ ਆਉਂਦੀਆਂ ਹਾਂ, ਆਉਂਦੀਆਂ ਭੇਜਣ ਗੁਰੂ ਪਿਆਰੇ।
ਵਰਦਾਨ ਬਖਸ਼ਿਆ ਗੁਰਾਂ ਨੇ ਹਾਂ, ਗੁਰਾਂ ਨੇ ਮਾਈਆਂ ਰਜਾਈਆਂ, ਲੰਗਰ ਵਿੱਚ ਸੇਵਾ ਕਰਦੀਆਂ ਹਾਂ ਭੈਣਾਂ ਤੇ ਮਾਈਆਂ।
ਲੰਗਰ ਗੁਰਾਂ ਦੇ ਚੱਲਦੇ ਹਾਂ, ਚੱਲਦੇ ਬੇਅੰਤ ਭੰਡਾਰੇ, ਰਸਦਾਂ ਦਰਗਾਹੋਂ ਆਉਂਦੀਆਂ ਹਾਂ, ਆਉਂਦੀਆਂ ਭੇਜਣ ਗੁਰੂ ਪਿਆਰੇ।
ਛੱਤੀ ਪਦਾਰਥ ਬਣਦੇ ਹਾਂ, ਬਣਦੇ ਜਲੇਬ ਮਠਿਆਈਆਂ, ਲੰਗਰ ਵਿੱਚ ਸੇਵਾ ਕਰਦੀਆਂ ਹਾਂ, ਕਰਦੀਆਂ ਭੈਣਾਂ ਤੇ ਮਾਈਆਂ।
ਸੰਗਤ ਪੰਗਤ ਚੱਲਦੀ ਹਾਂ, ਚੱਲਦੀ ਲੰਗਰ, ਸੰਗਤ ਪੰਗਤ ਚੱਲਦੀ ਹਾਂ, ਚੱਲਦੀ, ਦੋ ਲੰਗਰ ਤਪਦੇ ਚੌਂ ਵਰਨਾਂ ਦੇ ਲੋਕ ਨੇ ਹਾਂ, ਲੋਕ ਨੇ ਆ ਲੰਗਰ ਛਕਦੇ।
ਛੱਤੀ ਪਦਾਰਥ ਬਣਦੇ ਹਾਂ, ਬਣਦੇ ਜਲੇਬ ਮਠਿਆਈਆਂ, ਲੰਗਰ ਵਿੱਚ ਸੇਵਾ ਕਰਦੀਆਂ ਹਾਂ, ਕਰਦੀਆਂ ਭੈਣਾਂ ਤੇ ਮਾਈਆਂ।
ਅਕਬਰ ਵਰਗੇ ਬਾਦਸ਼ਾਹਾਂ ਪੁੱਤਰ ਵਾਰਨੇ ਦੀ ਤਰਤੀਬ ਵੇਖੋ, ਦੋਹਾਂ ਦੋਹਾਂ ਦਾ ਜੋੜਾ ਬਣਾ ਲਿਆ ਜੇ। ਦੋ ਵਿੱਚ ਚਮਕੌਰ ਦੇ ਵਾਰ ਦਿੱਤੇ ਤੇ ਦੋਹਾਂ ਨੂੰ ਨੀਹਾਂ ਦੇ ਵਿੱਚ ਚਣਵਾ ਲਿਆ ਜੇ। ਰੋਸ਼ਨ ਕਰਨ ਲਈ ਦੇਸ਼ ਦੇ ਚਾਰ ਕੋਨੇ ਤੇ ਆਪਣਾ ਦੀਵਾ ਚਮਕੀਆ ਬੁਝਾ ਲਿਆ ਜੇ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨ ਛਾਡੈ ਖੇਤ।
ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ,
ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ,
ਸਿੰਘ ਲੱਖੀ ਦੇ ਜੰਗਲ ਵਿੱਚ ਰਹਿੰਦੇ ਸੀ।
ਸਿੰਘ ਲੱਖੀ ਦੇ ਜੰਗਲ ਵਿੱਚ ਰਹਿੰਦੇ ਸੀ।
ਤੇਰਾ ਭਾਣਾ ਮਿੱਠਾ ਲੱਗੇ ਮੁਖੋਂ ਕਹਿੰਦੇ ਸੀ।
ਤੇਰਾ ਭਾਣਾ ਮਿੱਠਾ ਲੱਗੇ ਮੁਖੋਂ ਕਹਿੰਦੇ ਸੀ।
ਮੀਰ ਮੰਨੂ ਨੇ ਸੀ ਜ਼ੁਲਮ ਕਮਾਏ,
ਖਾਲਸੇ ਦੀ ਚੜ੍ਹਦੀ ਕਲਾ।
ਜਦੋਂ ਗੱਜ ਕੇ ਫਤਿਹ ਬੁਲਾਏ,
ਖਾਲਸੇ ਦੀ ਚੜ੍ਹਦੀ ਕਲਾ।
ਜਦੋਂ ਗੱਜ ਕੇ ਫਤਿਹ ਬੁਲਾਏ,
ਖਾਲਸੇ ਦੀ ਚੜ੍ਹਦੀ ਕਲਾ।
ਅਹਿਮਦ ਸ਼ਾਹ ਅਬਦਾਲੀ ਇੱਥੇ ਆਇਆ ਸੀ।
ਅਹਿਮਦ ਸ਼ਾਹ ਅਬਦਾਲੀ ਇੱਥੇ ਆਇਆ ਸੀ।
ਉਹਨੇ ਸਿੰਘਾਂ ਉਹਨੇ ਸਿੰਘਾਂ ਨੂੰ ਦਬਾਉਣਾ ਚਾਹਿਆ ਸੀ।
ਉਹਨੇ ਸਿੰਘਾਂ ਨੂੰ ਦਬਾਉਣਾ ਚਾਹਿਆ ਸੀ।
ਉਹ।
ਉਹਨੂੰ ਰਾਹ ਵਿੱਚ ਕਈਆਂ ਸਮਝਾਇਆ ਸੀ,
ਉਹਨੂੰ ਰਾਹ ਵਿੱਚ ਕਈਆਂ ਸਮਝਾਇਆ ਸੀ।
ਸਿੰਘ ਮੁੱਕਦੇ ਨਾ ਕਿਸੇ ਦੇ ਮੁਕਾਏ।
ਖਾਲਸੇ ਦੀ ਚੜ੍ਹਦੀ ਕਲਾ,
ਜਦੋਂ ਗੱਜ ਕੇ ਫਤਿਹ ਬੁਲਾਏ,
ਖਾਲਸੇ ਦੀ ਚੜ੍ਹਦੀ ਕਲਾ,
ਜਦੋਂ ਗੱਜ ਕੇ ਫਤਿਹ ਬੁਲਾਏ,
ਖਾਲਸੇ ਦੀ ਚੜ੍ਹਦੀ ਕਲਾ।
ਸ਼ਾਹਜਹਾਨ ਜੇ ਚੜ੍ਹ ਕੇ ਵੀ ਆਏ ਸੀ,
ਸ਼ਾਹਜਹਾਨ ਜੇ ਚੜ੍ਹ ਕੇ ਵੀ ਆਏ ਸੀ,
ਸਿੰਘਾਂ ਉਹਨਾਂ ਨੂੰ ਵੀ ਸਬਕ ਸਿਖਾਏ ਸੀ।
ਸਿੰਘਾਂ ਉਹਨਾਂ ਨੂੰ ਵੀ ਸਬਕ ਸਿਖਾਏ ਸੀ।
ਜਿਹੜੇ ਅੜੇ ਅੱਗੇ ਸਿੰਘਾਂ ਝਟਕਾਏ ਸੀ,
ਜਿਹੜੇ ਅੜੇ ਅੱਗੇ ਸਿੰਘਾਂ ਝਟਕਾਏ ਸੀ।
ਉਹ ਬੜੇ ਜ਼ਾਲਮਾਂ ਨੇ ਜ਼ੁਲਮ ਕਮਾਏ।
ਖਾਲਸੇ ਦੀ ਚੜ੍ਹਦੀ ਕਲਾ,
ਜਦੋਂ ਗੱਜ ਕੇ ਫਤਿਹ ਬੁਲਾਏ,
ਖਾਲਸੇ ਦੀ ਚੜ੍ਹਦੀ ਕਲਾ,
ਜਦੋਂ ਗੱਜ ਕੇ ਫਤਿਹ ਬੁਲਾਏ,
ਖਾਲਸੇ ਦੀ ਚੜ੍ਹਦੀ ਕਲਾ।
ਮੱਸਾ ਰੰਗੜ ਸੀ ਬਹੁਤ ਹੰਕਾਰਿਆ,
ਮੱਸਾ ਰੰਗੜ ਸੀ ਬਹੁਤ ਹੰਕਾਰਿਆ,
ਹਰੀ ਮੰਦਰ ਚ ਬੇਸਵਾਲ ਜਾ ਰਿਹਾ।
ਹਰਿ ਮੰਦਰ ਚ ਵੇਸਵਾ ਨਚਾਰਿਆ।
ਸੁੱਖਾ ਸਿੰਘ ਤੇ ਮਹਿਤਾਬ ਨੇ ਸੀ ਮਾਰਿਆ,
ਸੁੱਖਾ ਸਿੰਘ ਮਹਿਤਾਬ ਨੇ ਸੀ ਮਾਰਿਆ।
ਪੰਜ ਸੱਤ ਲਾਗੇ ਹੋਰ ਝਟਕਾਏ।
ਖਾਲਸੇ ਦੀ ਚੜ੍ਹਦੀ ਕਲਾ,
ਜਦੋਂ ਗੱਜ ਕੇ ਫਤਿਹ ਬੁਲਾਏ,
ਖਾਲਸੇ ਦੀ ਚੜ੍ਹਦੀ ਕਲਾ,
ਜਦੋਂ ਗੱਜ ਕੇ ਫਤਿਹ ਬੁਲਾਏ,
ਖਾਲਸੇ ਦੀ ਚੜ੍ਹਦੀ ਕਲਾ।
ਹਰੀ ਸਿੰਘ ਨਲੂਏ ਨੂੰ ਜੱਗ ਜਾਣਦਾ,
ਹਰੀ ਸਿੰਘ ਨਲੂਏ ਨੂੰ ਜੱਗ ਜਾਣਦਾ,
ਹੋ ਬੜਾ ਰੋਹਬ ਸੀ, ਬੜਾ ਰੋਹਬ ਸੀ ਉਸ ਜਵਾਨ ਦਾ।
ਬੜਾ ਰੋਹਬ ਸੀ ਉਸ ਜਵਾਨ ਦਾ।
ਬੱਚਾ ਬੱਚਾ ਕੰਬਦਾ ਸੀ ਪਠਾਨ ਦਾ,
ਬੱਚਾ ਬੱਚਾ ਕੰਬਦਾ ਸੀ ਪਠਾਨ ਦਾ।
ਐਸੇ ਸਿੰਘ ਨੇ ਸੀ ਜੌਹਰ ਵਿਖਾਏ।
ਖਾਲਸੇ ਦੀ ਚੜ੍ਹਦੀ ਕਲਾ,
ਜਦੋਂ ਗੱਜ ਕੇ ਫਤਿਹ ਬੁਲਾਏ,
ਖਾਲਸੇ ਦੀ ਚੜ੍ਹਦੀ ਕਲਾ,
ਜਦੋਂ ਗੱਜ ਕੇ ਫਤਿਹ ਬੁਲਾਏ,
ਖਾਲਸੇ ਦੀ ਚੜ੍ਹਦੀ ਕਲਾ।
ਇੱਥੇ ਬਸ ਨਹੀਂ ਪੁੱਛੋ ਝਾੜ ਵੈਰ ਨੂੰ,
ਇੱਥੇ ਵਸ ਨਹੀਂ ਪੁੱਛੋ ਝਾੜ ਵੈਰ ਨੂੰ,
ਉਹ ਵਿੱਚ ਲੰਡਨ ਦੇ, ਵਿੱਚ ਲੰਡਨ ਦੇ ਮਾਰਿਆ ਸੀ ਟਾਇਰ ਨੂੰ।
ਵਿੱਚ ਲੰਡਨ ਦੇ ਮਾਰਿਆ ਸੀ ਕੈਰ ਨੂੰ।
ਠੋਕ ਛਾਤੀ ਵਿੱਚ, ਠੋਕ ਛਾਤੀ ਵਿੱਚ ਸਿੱਧੇ ਸੀ ਫੈਰ ਨੂੰ।
ਠੋਕ ਛਾਤੀ ਵਿੱਚ ਸਿੱਧੇ ਸੀ ਪੈਰ ਨੂੰ।
ਊਧਮ ਸਿੰਘ ਨੇ ਸੀ ਫਰਜ਼ ਨਿਭਾਏ।
ਖਾਲਸੇ ਦੀ ਚੜ੍ਹਦੀ ਕਲਾ,
ਜਦੋਂ ਗੱਜ ਕੇ ਫਤਿਹ ਬੁਲਾਏ,
ਖਾਲਸੇ ਦੀ ਚੜ੍ਹਦੀ ਕਲਾ,
ਜਦੋਂ ਗੱਜ ਕੇ ਫਤਿਹ ਬੁਲਾਏ,
ਖਾਲਸੇ ਦੀ ਚੜ੍ਹਦੀ ਕਲਾ।
ਬਾਬੇ ਦੀਪ ਸਿੰਘ ਜੌਹਰ ਵਿਖਾਇਆ ਸੀ,
ਬਾਬੇ ਦੀਪ ਸਿੰਘ ਜੌਹਰ ਵਿਖਾਇਆ ਸੀ,
ਉਹ ਬਿਨਾਂ ਸੀਸ ਤੋਂ ਬਿਨਾਂ ਸੀਸ ਤੋਂ ਖੰਡਾ ਖੜਕਾਇਆ ਸੀ।
ਬਿਨਾਂ ਸੀਸ ਤੋਂ ਖੰਡਾ ਖੜਕਾਇਆ ਸੀ।
ਬਾਗ ਭੇਡਾਂ ਦੇ ਬਾਗ ਭੇਡਾਂ ਦੇ ਵੈਰੀ ਅੱਗੇ ਲਾਇਆ ਸੀ।
ਵਾਂਗ ਭੇਡਾਂ ਦੇ ਵੈਰੀ ਅੱਗੇ ਲਾਇਆ ਸੀ।
ਵੱਧ ਵੱਧ ਕੇ ਖੰਡਾ ਚਲਾਏ,
ਖਾਲਸੇ ਦੀ ਚੜ੍ਹਦੀ ਕਲਾ,
ਜਦੋਂ ਗੱਜ ਕੇ ਫਤਿਹ ਬੁਲਾਏ,
ਖਾਲਸੇ ਦੀ ਚੜ੍ਹਦੀ ਕਲਾ,
ਜਦੋਂ ਗੱਜ ਕੇ ਫਤਿਹ ਬੁਲਾਏ।
ਖਾਲਸੇ ਦੀ ਚੜ੍ਹਦੀ ਕਲਾ।
ਮੁਕਾਉਂਦੇ ਖਾਲਸੇ ਨੂੰ ਆਪ ਕਈ ਮੁੱਕ ਗਏ,
ਮਕਾਉਂਦੇ ਖਾਲਸੇ ਨੂੰ ਆਪ ਕਈ ਮੁੱਕ ਗਏ।
ਇਥੋਂ ਅੰਨ ਜਲ ਕਈਆਂ ਦੇ ਸੀ ਚੁੱਕ ਗਏ,
ਇਥੋਂ ਅੰਨ ਜਲ ਕਈਆਂ ਦੇ ਸੀ ਚੁੱਕ ਗਏ।
ਕਈ ਰਾਹ ਵਿੱਚ ਆਉਂਦੇ ਸੀ ਰੁਕ ਗਏ।
ਕਈ ਰਾਹ ਵਿੱਚ ਆਉਂਦੇ ਸੀ ਰੁਕ ਗਏ।
ਹੋਏ ਆਪ ਅਕਾਲ ਸਹਾਏ,
ਖਾਲਸੇ ਦੀ ਚੜ੍ਹਦੀ ਕਲਾ,
ਜਦੋਂ ਗੱਜ ਕੇ ਫਤਿਹ ਬੁਲਾਏ,
ਖਾਲਸੇ ਦੀ ਚੜ੍ਹਦੀ ਕਲਾ,
ਜਦੋਂ ਗੱਜ ਕੇ ਫਤਿਹ ਬੁਲਾਏ।
ਖਾਲਸੇ ਦੀ ਚੜ੍ਹਦੀ ਕਲਾ।
ਸਾਕੇ ਮਰਦਾਂ ਦੇ ਲਿਖੂਗਾ ਦਲੇਰ ਜੀ,
ਸਾਕੇ ਮਰਦਾਂ ਦੇ ਲਿਖੂਗਾ ਦਲੇਰ ਜੀ,
ਰਹਿਣੀ ਸਿੱਖੀ ਉੱਤੇ ਸਦਾ ਹੀ ਸਵੇਰ ਜੀ।
ਰਹਿਣੀ ਸਿੱਖੀ ਉੱਤੇ ਸਦਾ ਹੀ ਸਵੇਰ ਜੀ।
ਬਾਜਾਂ ਵਾਲੇ ਦੀ ਬਾਜਾਂ ਵਾਲੇ ਦੀ ਇਹਦੇ ਉੱਤੇ ਮਿਹਰ ਜੀ।
ਬਾਜਾਂ ਵਾਲੇ ਦੀ ਹੈ ਇਹਦੇ ਉੱਤੇ ਮਿਹਰ ਜੀ।
ਕੌਣ ਹੀਰੇ ਨੇ ਇਤਿਹਾਸ ਸੁਣਾਏ,
ਖਾਲਸੇ ਦੀ ਚੜ੍ਹਦੀ ਕਲਾ,
ਜਦੋਂ ਗੱਜ ਕੇ ਫਤਿਹ ਬੁਲਾਏ,
ਖਾਲਸੇ ਦੀ ਚੜ੍ਹਦੀ ਕਲਾ,
ਜਦੋਂ ਗੱਜ ਕੇ ਫਤਿਹ ਬੁਲਾਏ।
ਖਾਲਸੇ ਦੀ ਚੜ੍ਹਦੀ ਕਲਾ।
ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਲੰਗਰ ਦੇ ਪ੍ਰਥਾਏ ਇੱਕ ਕਵਿਤਾ ਅਸੀਂ ਗਾਉਣੀ ਆ। ਦਸਵੇਂ ਪਿਤਾ ਨੇ ਪਿਤਾ ਦੀ ਬਲੀ ਦੇ ਕੇ।